ਮੇਰੀ ਸਾਰੀ YouTube family ਨੂੰ guru nanak dev ji ਦੇ ਜਨਮ ਦਿਨ ਦੀਆਂ ਮੁਬਾਰਕਾਂ ਜੀ। ਤੇ ਅੱਜ ਮੈਂ ਜਾਊਂਗੀ ਗੁਰਦੁਆਰਾ ਸਾਹਿਬ ਭੋਗ ਤੇ, ਤੁਹਾਨੂੰ ਮੈਂ ਦਿਖਾਊਂਗੀ ਗੁਰਦੁਆਰੇ ਦੀ ਡੈਕੋਰੇਸ਼ਨ ਵੀ। ਤੇ ਅੱਜ ਅਸੀਂ ਮਠਿਆਈ ਮੰਗਾਈ ਆ, ਉਹ ਵੀ ਤੁਹਾਨੂੰ ਦਿਖਾਊਂਗੀ, ਕਿਉਂਕਿ ਜਦੋਂ ਆਪਣੇ ਘਰਾਂ ਵਿੱਚ ਬੱਚਿਆਂ ਦੇ ਬਰਥਡੇ ਹੁੰਦੇ ਆ, ਆਪਾਂ ਕੇਕ ਕੱਟਦੇ ਆ, ਮਠਿਆਈਆਂ ਖਾਂਦੇ ਆ ਨਾ। ਤੇ ਅੱਜ guru nanak dev ji ਦਾ ਬਰਥਡੇ ਆ ਤੇ ਅਸੀਂ ਮੰਗਾਈ ਆ ਮਠਿਆਈ। ਆਜੋ ਤੁਹਾਨੂੰ ਮਠਿਆਈ ਵੀ ਖਵਾਉਂਦੇ ਆ, ਨਾਲੇ ਤੁਹਾਨੂੰ ਗੁਰਦੁਆਰੇ ਲੈ ਕੇ ਚੱਲਦੇ ਆ। ਆਜੋ ਜੀ।
ਉਪਾਇ ਕੈ ਲਿਖ ਨਾਵੇਂ ਧਰਮ ਬਾਲਿਆ, ਉਥੇ ਸੱਚੇ ਹੀ ਸੱਚ ਨਿਬੜੈ, ਜਿਨ ਵਖ ਕੱਢੇ ਜਜਮਾਲਿਆ। ਤਾਉ ਨ ਪਾਇਨ ਕੂੜਿਆਰ, ਮੋ ਕਾਲੇ ਦੋਜਕ ਚਾਲਿਆ। ਤੇਰੇ ਨਾਇ ਤੇ ਸੇ ਜਿਨ ਗਏ, ਹਾਰ ਗਏ ਸੇ ਠਗਣ ਵਾਲਿਆ। ਲਿਖ
ਹਮ
ਮੈਨੂੰ ਸੱਚ ਬਿਨਾਰ ਪਾਇਆ, ਨਾਨਕ ਸਤ ਸੰਗਾ।
ਹਮ ਆ ਅਸੀਂ ਮੰਗਾਈ ਸੀ ਮਠਿਆਈ, ਅੱਧਾ ਡੱਬਾ ਤਾਂ ਜਵਾਕ ਖਾ ਵੀ ਗਏ, ਮਿਕਸ ਦਾ ਡੱਬਾ ਮੰਗਾਇਆ ਸੀਗਾ। ਤੇ ਮੈਂ ਕਿਹਾ ਚਲੋ guru nanak dev ji ਜਨਮ ਦਿਨ ਆ, ਤੁਸੀਂ ਸਾਰੇ ਵੀ ਖਾਓ, ਮੂੰਹ ਮਿੱਠਾ ਕਰੋ ਜੀ, ਅੱਜ ਬਰਥਡੇ ਆ guru nanak dev ji ਦਾ। ਤੇ ਅੱਧਾ ਡੱਬਾ ਤਾਂ ਜਵਾਕ ਖਾ ਵੀ ਗਏ।